ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਸਵਰਾਜ 744 ਬਾਰੇ ਦਿੰਨੇ ਆ ਜਾਣਕਾਰੀ, ਦੇਖੋ ਪੂਰੀ ਵੀਡੀਓ। ਇੱਕ ਆ 744 ਟਰੈਕਟਰ ਹੈ ਬਾਈ, ਤਿੰਨ ਸਿਲੰਡਰ ਇੰਜਨ ਹੈ। ਜਿਹੜੀ ਇਹਦੀ ਇੰਜਨ ਦੀ ਸੀਸੀ ਹੈਗੀ ਹੈ, ਉਹ 3138 ਸੀਸੀ ਇੰਜਨ ਹੈ ਇਹਦਾ ਤੇ 47 HP ਚ ਆਉਂਦਾ ਇਹ, 2 ਸਪੀਡ ਚ ਆਉਂਦਾ। ਜਿਹੜੀ ਲਿਫਟ ਕਪੈਸਿਟੀ ਹੈ, ਉਹ 1800 kg ਹੈ। ਉਹਨੂੰ ਬਾਜ ਦਿਖਾਉਂਦੇ ਆ ਜੀ। 2 ਸਪੀਡ ਟਰੈਕਟਰ ਹੈ ਇਹ। ਇਹ ਵੀ ਬਹੁਤ ਸ਼ਾਨਦਾਰ ਟਰੈਕਟਰ ਹੈ। ਦੇਖੋ, ਆਵਾਜ਼ ਦੇਖੋ ਟਰੈਕਟਰ ਦੀ। ਸਲੈਂਸਰ ਇਹਦੇ ਦੂਜਾ ਲੱਗਿਆ ਹੋਇਆ ਤੇ ਝੂਟਾ ਮਾਰਦਾ, ਖੜਾ ਹੁੰਦਾ ਕਲੱਚ ਛੱਡੇ ਤੋਂ। ਪੂਰਾ ਜਾਨਦਾਰ ਟਰੈਕਟਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। 40 ਵੀ 14 ਦੇ ਟਾਇਰਾਂ 'ਚ ਇਹ, 13 ਮਾਡਲ ਆ। ਟਾਪ 'ਚ ਵੀ ਦੇਖੋ ਤੁਸੀਂ, ਟਾਪ 'ਚ ਵੀ ਤੁਰ ਪੈਂਦਾ। ਸਵਰਾਜ ਦੀ ਖਾਸੀਅਤ ਇਹ ਹੈ। ਆ ਦੇਖੋ, ਟਾਪ 'ਚ ਹੈ। ਨਹੀਂ ਹਰੇਕ ਟਰੈਕਟਰ ਤੁਰਦਾ ਨਹੀਂ ਟਾਪ ਗੇਅਰ 'ਚ। ਤੁਹਾਨੂੰ ਹੁਣ ਦੁਬਾਰੇ ਪਾ ਕੇ ਦਿਖਾ ਦਿੰਦੇ ਆ। ਇਹ ਆਹ ਦੇਖੋ, ਟਾਪ ਗੇਅਰ ਪਾਤਾ, ਇਧਰੋਂ ਦੇਖੋ। ਇਹਦੀ ਆਹ ਖਾਸੀਅਤ ਹੈ ਸਵਰਾਜ ਦੀ, ਇਹਨੂੰ ਝੋਟੇ ਨੂੰ ਪਰਵਾਹ ਹੀ ਨਹੀਂ ਹੈਗੀ। ਇਹਨਾਂ ਦਾ ਮਾਨ ਤਾਂ 35 ਦਾ ਸਵਰਾਜ ਨਹੀਂ, ਇਹ ਫਿਰ 44 ਦਾ ਹੋ ਗਿਆ, 855 ਦਾ ਇਹਨਾਂ ਦੀ ਜਾਨ ਹੈ। ਆਵਾਜ਼ ਵੂਜ ਦੇਖੋ ਜੀ, ਕਾਇਮ ਟਰੈਕਟਰ ਹੈ ਪੂਰਾ ਇਹ 744 ਵੀ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਜਿਹੜੀ ਇਹਦੀ PTO power ਹੈ, ਉਹ 540 ਚੱਕਰ ਨੇ PTO ਦੇ। ਲਿਫਟ ਕਪੈਸਿਟੀ ਤੁਹਾਨੂੰ ਦੱਸ ਹੀ ਦਿੱਤੀ, 1800 kg ਹੈ, 47 HP ਚ ਹੈ ਇਹ। 744 ਟਰੈਕਟਰ ਹੈ ਇਹ ਸਵਰਾਜ ਵਾਲਿਆਂ ਦਾ। ਆਹ ਚੀਜ਼ ਹੈ ਜੀ, ਇਹ ਵੀ ਇੱਕ ਪਸੰਦ ਆ, ਪਹਿਲੀ ਹੁਣ ਬਣਿਆ ਹੋਇਆ। ਇਹ FE ਹੈ, XT ਨਹੀਂ ਹੈਗਾ, 744 FE। ਆਹ ਹੈ ਜੀ ਖਾਸੀਅਤ ਭਾਈ, ਤਿੰਨ ਸਿਲੰਡਰ ਹੈ, ਪੰਪ ਪੁੰਪ ਨਾਲ ਦਾ, 13 ਮਾਡਲ ਹੈ। ਬਾਕੀ ਤੁਸੀਂ ਪਿਕਅਪ ਦੇਖ ਲਿਓ ਟਰੈਕਟਰ ਦੀ, ਪੂਰਾ ਜਾਨਦਾਰ ਟਰੈਕਟਰ ਹੈ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਝੋਟਾ ਗੇਅਰ ਲਵਾ ਕੇ ਸੁਪਰ ਸੀਡਰ ਤੇ ਵੀ ਚੱਲਦਾ।
ਊਂ ਇਹਦੇ 13 ਵਾਲੇ ਟਾਇਰ ਆਉਂਦੇ ਆ, ਇਹ 14 ਵਾਲੇ ਪਵਾਏ ਹੋਏ ਨੇ ਇਹਦੇ ਟਾਇਰ, 14 9 28। ਹੁਣ ਵਿੱਚ ਦੇ ਤਾਂ ਜਿਹੜੇ ਹੁਣ ਨਵਾਂ ਮਾਡਲ ਆਉਣ ਲੱਗ ਗਿਆ, ਉਹ ਤਾਂ 14 ਨਹੀਂ ਆਉਣ ਲੱਗ ਗਏ। ਇਹ 13 ਚ, 2013 ਚ, ਉਦੋਂ 13 ਦੇ ਟਾਇਰਾਂ 'ਚ ਆਇਆ ਸੀ। ਫਿਰ ਇਹਦੇ ਟਾਇਰ ਵੱਡੇ ਪਵਾਤੇ ਸੀ, 14 ਵਾਲੇ ਪਵਾਤੇ ਸੀ ਬਾਈ ਨੇ। ਤੁਹਾਨੂੰ ਪਹਿਲੇ 'ਚ ਵੀ ਦੇਖਿਆ ਵੀ ਕਲੱਚ ਛੱਡੇ ਤੋਂ ਖੜਾ ਹੁੰਦਾ ਟਰੈਕਟਰ, ਢਾਬ 'ਚ ਵੀ ਦਿਖਾਇਆ, ਉਵੇਂ ਉੱਠ ਖੜਦਾ ਜੀ। ਪੂਰੀ ਖਾਸੀਅਤ ਹੈ ਟਰੈਕਟਰ ਦੀ ਵੀ।